ਸਿਰ 'ਚ ਪੁੜਪੜੀ 'ਚ ਜਿਸ ਤਰ੍ਹਾਂ ਸੱਟਾਂ ਮਾਰੀਆਂ, ਕਰੰਟ ਲਾਇਆ, ਬਾਰਾਂ ਤੇਰਾਂ ਅੱਖ ਕਰੰਟ ਦੇ ਝਟਕੇ ਅੱਖਾਂ 'ਚ ਦਿੱਤੇ, ਕੰਨਾਂ ਤੇ, ਗੱਲਾਂ ਤੇ, ਬਾਹਾਂ ਤੇ, ਕੂਹਣੀਆਂ ਤੇ, ਗੁਪਤ ਅੰਗ ਤੇ ਨੀਲ ਪਏ ਹੋਏ ਹੈਗੇ ਆ, ਪੱਟਾਂ ਤੇ, ਸਰੀਰ ਦਾ ਕੋਈ ਅੰਗ ਨਹੀਂ ਛੱਡਿਆ ਜਿਹਦੇ ਤੇ ਬਿਜਲੀ ਲਾ ਲਾ ਕੇ ਤੜਫਾ ਤੜਫਾ ਕੇ ਉਸ ਮੁੰਡੇ ਨੂੰ ਨਾ ਮਾਰਿਆ ਗਿਆ ਹੋਵੇ। ਸਵਾਲ ਇਹ ਦਾ ਸਵਾਲ ਦਾ ਜਵਾਬ ਕਿਸੇ ਕੋਲ ਨਹੀਂ ਹੈ ਵੀ ਕਿਉਂ ਅਰੈਸਟ ਕੀਤਾ ਜਾ।
ਕਿ ਜਿਨ੍ਹਾਂ ਨੇ ਅਰੈਸਟ ਕੀਤਾ ਉਹ ਮੁਲਾਜ਼ਮ ਇਹਦਾ ਜਵਾਬ ਨਹੀਂ ਦੇ ਰਹੇ।
ਬਾਈ ਕਿਸੇ ਕੋਲੇ ਕੋਈ ਜਵਾਬ ਨਹੀਂ ਦੇ ਰਿਹਾ, ਕਿਉਂਕਿ ਚਾਲੀ ਦੇ ਕਰੀਬ ਹਿਰਾਸਤੀ ਮੌਤਾਂ ਭਗਵੰਤ ਮਾਨ ਦੀ ਸਰਕਾਰ ਵੇਲੇ ਹੋ ਚੁੱਕੀਆਂ।
ਹੂੰ
ਬਠਿੰਡੇ 'ਚ ਤਿੰਨ ਦੋ ਹੋ ਗਈਆਂ ਆ, ਜਿਉਣ ਵਾਲੇ ਇੱਕ ਮਜ਼ਦੂਰਾਂ ਦਾ ਮੁੰਡਾ ਮਾਰਤਾ, ਉਹ ਲਾਸ਼ ਰੱਖੀ ਬੈਠੇ ਆ। ਤੀਹ ਤਰੀਕ ਨੂੰ ਭਗਵੰਤ ਮਾਨ ਸਰਕਾਰ ਨੇ ਨਸ਼ਾ ਖਤਮ ਕਰਨ ਦੀ ਤਰੀਕ ਮਿੱਥੀ ਹੋਈ ਹੈ ਪੰਜਾਬ ਦੇ ਵਿੱਚ।
ਹੂੰ ਜੀ
ਨਸ਼ਾ ਤਾਂ ਨਹੀਂ ਖਤਮ ਹੋਣਾਗਾ, ਇਕੱਤੀ ਤਰੀਕ ਨੂੰ ਉਸ ਨੌਜਵਾਨ ਦਾ ਭੋਗ ਜ਼ਰੂਰ ਜਿਹੜਾ। ਤੇ ਪਹਿਲਾਂ ਬਹਾਨਾ ਬਣਾਉਂਦੇ ਸੀ ਨਸ਼ਾ ਤਸਕਰੀ ਦਾ, ਗੈਂਗਸਟਰਾਂ ਦਾ, ਹੋਰ ਇਸ ਵਾਰ ਪੁਲਿਸ ਕੋਲੇ ਬਹਾਨਾ ਬਣਾਉਣ ਨੂੰ ਵੀ ਕੁਛ ਨਹੀਂ ਗਾ।
ਹੂੰ ਜਿਹੜਾ goneana ਸੀਆਈ ਸਟਾਫ ਵੱਲੋਂ ਮੁੰਡਾ ਮਾਰਿਆ ਗਿਆ, ਉਹਦੀ ਅੱਗੇ ਕੀ ਪਲੈਨਿੰਗ ਹੈ ਤੇ ਉਹ ਕੇਸ ਕੀ ਆ, ਉਹਦੇ ਬਾਰੇ ਸਾਰਾ ਦੱਸੋ ਜੀ।
ਦੇਖੋ, ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਪੁਲਸੀਆ ਸਟੇਟ ਜਿਹੜੀ ਆ ਖੜੀ ਕੀਤੀ ਹੈ।
ਹੂੰ
ਕਿਸਾਨਾਂ ਤੇ ਪੀਲਾ ਪੰਜਾ ਚਲਾਇਆ, ਨਸ਼ਾ ਤਸਕਰਾਂ ਦਾ ਕਹਿ ਕੇ ਬਹੁਤ ਸਾਰੇ ਬੇਗੁਨਾਹ ਲੋਕਾਂ ਦੇ ਇੱਕ ਜਿਹੜੇ ਸੀਗੇ ਬਿਨਾਂ ਵਜ੍ਹਾ ਘਰ ਢਾਏ, ਵੱਡੇ ਤਸਕਰਾਂ ਨੂੰ ਹੱਥ ਨਹੀਂ ਪਾਇਆ।
ਹੂੰ ਜੀ।
ਚੰਦ ਭਾਨ ਚ ਸਾਰਾ ਪਿੰਡ ਕੁੱਟ ਕੇ ਜਿਸ ਤਰ੍ਹਾਂ ਮਜ਼ਦੂਰਾਂ ਨੂੰ ਮਰਨਾਊ ਕੀਤਾ। ਤੇ ਇੱਕ ਹਰ ਰੋਜ਼ ਜਾਂ ਇੱਕ ਦਿਨ ਛੱਡ ਕੇ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਬਣਾਇਆ ਜਾ ਰਿਹਾ, ਜਿਹੜਾ ਇੱਕ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਵੀ ਧੌਣ ਸਿੱਧੀ ਕਰਕੇ ਤੁਰਨ ਦਾ ਇੱਕ ਬਣਿਆ, ਸਿਆਸੀ ਲੀਡਰਾਂ ਨੂੰ ਸਵਾਲ ਕਰਨ ਲੱਗੇ, ਹਰ ਧੱਕੇ ਦੇ ਖਿਲਾਫ ਬੋਲਣ ਲੱਗੇ, ਉਸ ਅੰਦੋਲਨ ਤੋਂ ਪ੍ਰੇਰਨਾ ਲੈ ਕੇ ਦੂਸਰੇ ਤਬਕੇ ਵੀ ਆਪਣੀ ਆਵਾਜ਼ ਉਠਾਉਣ ਲੱਗੇ।
ਬਣਾਇਆ ਜਾ ਰਿਹਾ। ਹੂੰ
ਤਾਂ ਉਹ ਪੰਜਾਬੀਆਂ ਦੀ ਗੈਰਤ ਨੂੰ ਕੁਚਲ ਕੇ ਇੱਕ ਦਹਿਸ਼ਤ ਵਾਲਾ ਪੁਲਸੀਆ ਸਟੇਟ ਜਿਹੜੀ ਪੰਜਾਬ 'ਚ ਉਹ ਖੜੀ ਕਰਨ ਵਾਲੇ ਪਾਸੇ ਸਰਕਾਰ ਜਿਹੜੀ ਆ ਵੱਧ ਰਹੀ ਹੈ।
ਹੂੰ ਜੀ।
ਔਰ ਉਹਦੇ 'ਚ ਪਿਛਲੇ ਦੋ ਤਿੰਨ ਮਹੀਨਿਆਂ 'ਚ ਬਹੁਤ ਤੇਜ਼ੀ ਨਾਲ ਵਰਤਾਰਾ ਵਾਪਰ ਰਿਹਾ ਹੈ।
ਹੂੰ
ਇਹ ਕੋਈ ਸੁੱਤੇ ਸਿੱਧ ਹੋਣ ਵਾਲੀਆਂ ਘਟਨਾਵਾਂ ਨਹੀਂ ਹੈ। ਪਟਿਆਲੇ ਦੇ ਵਿੱਚ ਇੱਕ ਮੁੰਡੇ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਜਿਹੜੇ ਪੁਲਿਸ ਵਾਲਿਆਂ ਨੇ ਬਣਾਇਆ, ਉਹ ਚਾਰ ਜਿਹੜੇ ਇੰਸਪੈਕਟਰ ਰੈਂਕ ਦੇ ਬੰਦੇ ਸੀ, ਐਸਐਚਓ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਦਸ ਦਸ ਲੱਖ ਰੁਪਏ ਦਾ ਉਹਨਾਂ ਨੂੰ ਇਨਾਮ ਦਾ ਐਲਾਨ ਕੀਤਾ।
ਜੀ।
ਉਹਨਾਂ ਨੇ ਆਉਂਦੇ ਹੀ ਕਰਨਲ ਬਾਠ ਦਾ ਜਿਹੜਾ ਸੀਗਾ ਉਹਨਾਂ ਤੇ ਤਸ਼ੱਦਦ ਕੀਤਾ।
ਹੂੰ
ਤਾਂ ਉਹ ਜਿੱਡਾ ਵੱਡਾ ਲੋਕਾਂ 'ਚ ਰੋਸ ਸੀਗਾ ਕਿ ਇੱਕ ਡੀਆਈਜੀ ਰੈਂਕ ਦੇ ਬਰਾਬਰ ਪੁਲਿਸ ਦੇ ਦਾ ਕਰਨਲ ਬਾ ਸੀਗਾ ਜਿਹੜਾ ਫੌਜ ਦਾ, ਉਹਨੂੰ ਇਹ ਤਸ਼ੱਦਦ ਕੀਤਾ ਗਿਆ ਬਈ ਇਹਦੇ ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਜਾਗੂ।
ਹੂੰ
ਪਰ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਪਹਿਲਾਂ ਪਟਿਆਲਾ ਪੁਲਿਸ ਨੇ, ਪੰਜਾਬ ਪੁਲਿਸ ਨੇ ਦੋਸ਼ੀਆਂ ਤੇ ਕਾਰਵਾਈ ਨਹੀਂ ਕੀਤੀ, ਹਾਈ ਕੋਰਟ ਤੱਕ ਉਹ ਕਰਨਲ ਬਾਠ ਦੀ ਪਤਨੀ ਗਈ, ਹਾਈ ਕੋਰਟ ਨੇ ਖਿੱਚਿਆ ਤਾਂ ਉਹਦੇ ਜਿਹੜਾ ਸੀਗਾ ਉਹ ਐਫ ਆਈ ਆਰ ਤੱਕ ਵੀ ਜਿਹੜੀ ਢੰਗ ਨਾਲ ਉਹ ਹੋਈ।
F I R we late ਹੋਈ। ਪਰ ਉਸ ਤੋਂ ਬਾਅਦ ਜਿਵੇਂ ਪਰਿਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਧਰਨਾ ਚੱਕ ਲਓ, ਇਨਸਾਫ ਦੇਵਾਂਗੇ, ਪਰਿਵਾਰ ਨੂੰ ਇਨਸਾਫ ਦੇਣ ਦੀ ਬਜਾਏ ਜਿਸ ਪਟਿਆਲੇ ਦੇ ਐਸਐਸਪੀ ਤੇ ਉਹਨਾਂ ਦੇ ਇਤਰਾਜ਼ ਸੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਡੀਆਈਜੀ ਦੇ ਤੌਰ ਤੇ ਪ੍ਰਮੋਟ ਕਰ ਦਿੱਤਾ।
ਜੀ। ਹੂੰ।
ਤਾਂ ਇਹਦੇ ਤੋਂ ਮਤਲਬ ਆ ਕਿ ਜਿਹੜੀ ਤਸ਼ੱਦਦ ਢਾਇਆ ਜਾ ਰਿਹਾ, ਜਿਹੜੇ ਪੁਲਿਸ ਮੁਲਾਜ਼ਮ ਤਸ਼ੱਦਦ ਢਾਹ ਰਹੇ ਆ, ਉਹ ਮਹਿਕਮੇ ਦੇ ਔਰ ਪੰਜਾਬ ਸਰਕਾਰ ਦੇ ਅੱਖਾਂ ਦੇ ਤਾਰੇ ਨੇ।
ਜੀ।
ਹੁਣ ਪਟਿਆਲੇ, ਬਠਿੰਡੇ ਦੀ ਐਸਐਸਪੀ, ਇਹਨਾਂ ਦਾ ਵੀ ਡੀਆਈਜੀ ਬਣਨਗੇ ਵੀ, ਹਨਾ, ਕਿਉਂਕਿ ਇਹਨਾਂ ਨੇ ਵੀ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਦਿਖਾਈ ਆ।
ਹੂੰ।
ਔਰ ਇਹ ਚ ਇਸ ਵਾਰ ਜਿਹੜਾ ਅੱਗੇ ਤਾਂ ਕੁਛ ਨਾ ਕੁਛ ਕਹਿ ਦਿੰਦੇ ਸੀ ਨਾ ਵੀ ਇਹ ਗੈਂਗਸਟਰ ਸੀ, ਨਸ਼ਾ ਤਸਕਰ ਸੀ, ਇਸ ਵਾਰ ਪੁਲਿਸ ਕੋਲੇ ਕਹਿਣ ਨੂੰ ਕੁਛ ਵੀ ਨਹੀਂ ਹੁੰਦਾ।
ਜੀ।
ਇਸ ਵਾਰ ਕਹਿਣ ਨੂੰ ਕੁਛ ਵੀ ਨਹੀਂ। ਜਿਹੜੇ ਲੋਕਾਂ ਨੂੰ ਲੱਗਦਾ ਨਾ ਕਿ ਪੁਲਿਸ ਬਿਨਾਂ ਵਜ੍ਹਾ ਨਹੀਂ ਕਰਦੀ, ਉਹਨਾਂ ਨੂੰ ਪੰਜਾਬ ਪੁਲਿਸ ਦਾ ਕਿਰਦਾਰ ਸਮਝਣ ਵਾਸਤੇ ਇਹ ਕੇਸ ਨੂੰ ਦੇਖਣਾ ਚਾਹੀਦਾ ਕਿ ਇੱਕ ਨੌ ਨੌ ਬੈਂਡ ਲੈਣ ਵਾਲਾ ਮੁੰਡਾ ਆਈਲੈਟ ਸੈਂਟਰ ਚਲਾਉਂਦਾ, ਜਿੰਦੇ ਤੋਂ ਕਾਬਲ ਅਧਿਆਪਕ, ਜਿੰਦੇ ਤੋਂ ਪੜ੍ਹ ਕੇ ਬਹੁਤ ਸਾਰੇ ਅਫਸਰਾਂ ਦੇ ਬੱਚੇ ਬਾਹਰ ਸੈੱਟ ਹੋਏ ਵਿਦੇਸ਼ਾਂ ਦੇ ਵਿੱਚ, ਉਹ ਗੱਡੀ ਤੇ ਫਿਰੋਜ਼ਪੁਰ ਨੂੰ ਜਾ ਰਿਹਾ, ਉਹਨੂੰ ਅਗਵਾ ਕੀਤਾ ਜਾਂਦਾ ਔਰ ਤਸ਼ੱਦਦ ਢਾਹ ਕੇ ਮਾਰ ਦਿੱਤਾ ਜਾਂਦਾ
ਜੀ। ਹੂੰ ਹੂੰ ਜੀ।
ਤੇ ਫਿਰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਵੈਸੇ ਉਹਦਾ ਸਾਰਾ ਕੇਸ ਕੀ ਸੀਗਾ ਬਾਈ ਜੀ, ਕਿਉਂ ਉਹਨੂੰ ਅਰੈਸਟ ਕੀਤਾ ਜਾਂਦਾ, ਕਿਉਂ ਉਹਦੇ ਤੇ ਹੁੰਦਾ?
ਇਹ ਤਾਂ ਇਹ ਇਹੀ ਤਾਂ ਸਵਾਲ ਆ ਨਾ, ਇਹੀ ਤਾਂ ਸਵਾਲ, ਇਹ ਤਾਂ ਸਵਾਲ ਦਾ ਜਵਾਬ ਕਿਸੇ ਕੋਲ ਨਹੀਂ ਹੈ ਵੀ ਕਿਉਂ ਅਰੈਸਟ ਕੀਤਾ ਜਾ।
ਹੂੰ। ਕਿ ਜਿਨ੍ਹਾਂ ਨੇ ਅਰੈਸਟ ਕੀਤਾ ਉਹ ਮੁਲਾਜ਼ਮ ਇਹਦਾ ਜਵਾਬ ਨਹੀਂ ਦੇ ਰਹੇ
ਬਾਈ ਕਿਸੇ ਕੋਲੇ ਕੋਈ ਜਵਾਬ ਨਹੀਂ ਦੇ ਰਿਹਾ ਨਾ।
ਜੀ।
ਤੁਸੀਂ ਹੁਣ ਇੱਥੋਂ ਜਾ ਰਹੇ ਹੋ ਸੜਕ ਤੇ, ਤੁਹਾਨੂੰ ਫੜ ਕੇ ਢਾਹ ਕੇ ਤਸ਼ੱਦਦ ਕਰ ਦਿੱਤਾ ਜਾਵੇ, ਤੁਹਾਡਾ ਕੀ ਕਸੂਰ ਆ?
ਹੂੰ ਹੂੰ
ਤੁਸੀਂ ਸੜਕ ਤੇ ਗੱਡੀ ਚਲਾ ਰਹੇ ਹੋ, ਤੁਹਾਡਾ ਕੀ ਕਸੂਰ ਆ ਵੀ ਤੁਸੀਂ ਪੰਜਾਬ 'ਚ ਰਹਿ ਰਹੇ ਹੋ?
ਜੀ। ਹੂੰ।
ਤੁਹਾਡਾ ਕੋਈ ਤਾਂ ਕਸੂਰ ਦੱਸਣ ਨਾ ਵੀ ਇਹਦਾ ਕਸੂਰ ਇਸ ਇਹ ਆ ਵੀ ਇਹ ਪੰਜਾਬ 'ਚ ਰਹਿੰਦਾ, ਇਹਦਾ ਕਸੂਰ ਇਹ ਆ ਵੀ ਇਹ ਕਾਬਲ ਟੀਚਰ ਆ।
ਜੀ। ਹੂੰ।
ਉਹ ਇਹਦਾ ਇੱਕ ਇਹ ਹੀ ਦੋ ਦੀਆਂ ਯੋਗਤਾਵਾਂ ਨੇ ਵੀ ਕਾਬਲ ਟੀਚਰ ਹੋਣਾ ਜਾਂ ਮਤਲਬ ਉਹ ਕਸੂਰ ਤਾਂ ਉਹਦਾ ਕੋਈ ਦੱਸਣ ਜੋਗੇ ਉਹ ਹੈ ਹੀ ਨਹੀਂ ਨਾ ਕਿ ਇਹ।
ਜੀ। ਪਰ ਪਰ ਹੂੰ
ਔਰ ਤੁਸੀਂ ਇਹ ਦੇਖੋ ਕਿ ਉਹਦੇ ਸਿਰ 'ਚ ਪੁੜਪੜੀ 'ਚ ਜਿਸ ਤਰ੍ਹਾਂ ਸੱਟਾਂ ਮਾਰੀਆਂ, ਕਰੰਟ ਲਾਇਆ, ਬਾਰਾਂ ਤੇਰਾਂ ਅੱਖ ਕਰੰਟ ਦੇ ਝਟਕੇ ਅੱਖਾਂ 'ਚ ਦਿੱਤੇ, ਕੰਨਾਂ ਤੇ, ਗੱਲਾਂ ਤੇ, ਬਾਹਾਂ ਤੇ, ਕੂਹਣੀਆਂ ਤੇ, ਗੁਪਤ ਅੰਗ ਤੇ ਨੀਲ ਪਏ ਹੋਏ ਹੈਗੇ ਆ, ਪੱਟਾਂ ਤੇ, ਸਰੀਰ ਦਾ ਕੋਈ ਅੰਗ ਨਹੀਂ ਛੱਡਿਆ ਜਿੰਦੇ ਤੇ ਬਿਜਲੀ ਲਾ ਲਾ ਕੇ ਤੜਫਾ ਤੜਫਾ ਕੇ ਉਸ ਮੁੰਡੇ ਨੂੰ ਨਾ ਮਾਰਿਆ ਗਿਆ ਹੋਵੇ, ਤੇ ਕਸੂਰ ਉਹਦਾ ਕੋਈ ਦੱਸਣ ਨੂੰ ਤਿਆਰ ਨਹੀਂ, ਦੋਸ਼ ਉਹਦੇ ਖਿਲਾਫ ਕੋਈ ਹੈ ਨਹੀਂ।
ਜੀ।
ਤਾਂ ਇਹਦੇ ਤੋਂ ਕੀ ਹੈਗਾ, ਇੱਕ ਚੀਜ਼ ਸਮਝ ਗਏ ਕਿ ਇੱਕ ਇਸ ਤਰ੍ਹਾਂ ਦੇ ਆਮ ਲੋਕਾਂ ਨੂੰ ਮਾਰ ਕੇ, ਕਿਉਂਕਿ ਚਾਲੀ ਦੇ ਕਰੀਬ ਹਿਰਾਸਤੀ ਮੌਤਾਂ ਭਗਵੰਤ ਮਾਨ ਦੀ ਸਰਕਾਰ ਵੇਲੇ ਹੋ ਚੁੱਕੀਆਂ।
ਜੀ। ਹੂੰ ਹੂੰ ਹੂੰ।
ਬਠਿੰਡੇ 'ਚ ਤਿੰਨ ਦੋ ਹੋ ਗਈਆਂ ਆ, ਜਿਉਣ ਵਾਲੇ ਇੱਕ ਮਜ਼ਦੂਰਾਂ ਦਾ ਮੁੰਡਾ ਮਾਰਤਾ, ਉਹ ਲਾਸ਼ ਰੱਖੀ ਬੈਠੇ ਆ, ਕੋਈ ਇਨਸਾਫ।
ਹੂੰ
ਧਰਮਕੋਟ ਇੱਕ ਮੁੰਡਾ ਹਿਰਾਸਤ 'ਚ ਪੁਲਿਸ ਦੀ 'ਚ ਮਾਰ ਦਿੱਤਾ ਗਿਆ। ਮਤਲਬ ਕਿ ਪੁਲਿਸ ਨੂੰ ਵੇਖ ਕੇ ਲੋਕ ਖੌਫਜ਼ਦਾ ਹੋਣ, ਡਰਨ, ਥਰ ਥਰ ਕੰਬਣ।
ਜੀ।
ਇਹ ਉਦੇਸ਼ ਆ, ਇਹਦੇ ਕਰਕੇ ਸਾਰਾ ਕੁਝ ਇਹ ਕੀਤਾ ਜਾ ਰਿਹਾ ਹੈਗਾ।
ਜੀ।
ਤੇ ਪਹਿਲਾਂ ਬਹਾਨਾ ਬਣਾਉਂਦੇ ਸੀ ਨਸ਼ਾ ਤਸਕਰੀ ਦਾ, ਗੈਂਗਸਟਰਾਂ ਦਾ, ਹੋਰ ਇਸ ਵਾਰ ਪੁਲਿਸ ਕੋਲੇ ਬਹਾਨਾ ਬਣਾਉਣ ਨੂੰ ਵੀ ਕੁਛ ਨਹੀਂਗਾ।
ਹੂੰ
ਅੱਜ ਤੁਹਾਡੀ ਮੀਟਿੰਗ ਹੋਈ ਹੈ ਬਾਈ ਜੀ, ਉਸ ਮੀਟਿੰਗ ਦੇ ਵਿੱਚ ਕੀ ਫੈਸਲੇ ਹੋਏ ਨੇ, ਕੀ ਪ੍ਰੋਗਰਾਮ ਹੋਵੇਗਾ?
ਦੇਖੋ, ਕੱਲ ਨੂੰ goneana mandi ਨੂੰ ਬੰਦ ਕਰਕੇ ਸ਼ਹਿਰ 'ਚ ਮਾਰਚ ਕੀਤਾ ਜਾਊਗਾ ਤੇ ਜਿਹੜਾ ਪੰਜਾਬ 'ਚ ਪੁਲਸੀਆ ਸਟੇਟ ਖੜੀ ਕੀਤੀ ਹੈ, ਇਹਦੇ ਖਿਲਾਫ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਲਾਮਬੰਦੀ ਕਰਨ, ਸੜਕਾਂ ਤੇ ਆਉਣ, ਨਹੀਂ ਤਾਂ ਉਹ ਜੋ ਮੁਗਲ, ਤੁਰਕ, ਮੰਗੋਲ, ਅਫਗਾਨ, ਅੰਗਰੇਜ਼ ਨਹੀਂ ਕਰ ਸਕੇ,
ਜੀ। ਹੂੰ ਜੀ। ਹੂੰ
ਹੂੰ
ਭਗਵੰਤ ਮਾਨ ਉਹ ਕਰਕੇ ਦਿਖਾਉਣਾ ਚਾਹੁੰਦਾ।
ਹੂੰ
ਪਰ ਇਹ ਆਪ ਸਰਕਾਰ ਤਾਂ ਬਣੀ ਵੀ ਸਿੱਖਿਆ ਦੇ ਨਾਂ ਤੇ ਸੀ, ਉਹਨਾਂ ਨੇ ਸਿੱਖਿਆ ਦਾ ਇੱਕ ਨਵਾਂ ਨਾਅਰਾ ਦਿੱਤਾ ਸੀ। ਹੁਣ ਇੱਥੇ ਇੱਕ ਮਾਸਟਰ ਦੀ ਹੀ ਇਸ ਤਰ੍ਹਾਂ ਮੌਤ ਹੋ ਜਾਣੀ, ਉਹ ਵੀ ਇੱਕ ਚਿੰਤਾਜਨਕ ਬਣਦੀ ਆ।
ਦੇਖੋ, ਇਹ ਤਾਂ ਬਹੁਤ ਗੱਲਾਂ ਤੇ ਆਏ ਸੀ, ਇਹਨਾਂ ਤੋਂ ਤਾਂ ਲੋਕਾਂ ਨੇ ਇੱਕ ਗਲਾਸ ਪਾਣੀ ਦਾ ਨਹੀਂ ਪੀਤਾ।
ਹੂੰ
ਜੀ।
ਆਮ ਤੌਰ ਤੇ ਜਦੋਂ ਕੋਈ ਮਾੜੀ ਸਰਕਾਰ ਹੁੰਦੀ ਹੈ, ਦੋਸ਼ ਲੋਕਾਂ ਤੇ ਲਾਉਂਦੇ ਆ, ਕੋਈ ਤਾਂ ਵੋਟਾਂ ਪੈਸੇ ਲੈ ਕੇ ਪਾ ਜਾਂਦੇ ਆ ਜੀ, ਦਾਰੂ ਪੀ ਕੇ ਪੀ ਮਤਲਬ ਵੋਟਾਂ ਪਾ ਜਾਂਦੇ ਆ ਜੀ।
ਹੂੰ
ਪੰਜਾਬ ਦੇ ਇੱਕ ਬੰਦੇ ਨੇ ਇੱਕ ਗਲਾਸ ਤੱਕ ਪਾਣੀ ਨਹੀਂ ਪੀਤਾ ਇਹਨਾਂ ਦੀ ਪਾਰਟੀ ਤੋਂ।
ਹੂੰ
ਜੇ ਪੰਜਾਬ ਦੇ ਲੋਕ ਵਿਕਾਊ ਹੁੰਦੇ, ਲੋਕ ਮਾੜੇ ਹੁੰਦੇ, ਠੀਕ ਆ, ਤੇ ਲੋਕ ਵੋਟਾਂ ਲੈ ਕੇ ਪੈਸੇ ਪਾ ਪੈਸੇ ਵੋਟਾਂ ਪੈਸੇ ਲੈ ਕੇ ਵੋਟਾਂ ਪਾ ਦਿੰਦੇ।
ਹੂੰ ਬਿਲਕੁਲ ਨਹੀਂ ਹੈ।
ਲੋਕਾਂ ਨੇ ਇਸ ਕਾਸ ਤੇ ਕਿ ਯਾਰ ਇਹ ਸਿੱਖਿਆ ਦੀ ਗੱਲ ਕਰਦੇ ਆ, ਇਹ ਸਿਹਤ ਦੀ ਗੱਲ ਕਰਦੇ ਆ, ਇਹ ਨਸ਼ਾ ਖਤਮ ਕਰਨ ਦੀ ਗੱਲ ਹੈ, ਇਹ ਕੁਝ ਬਿਹਤਰ ਕਰਨਗੇ।
ਹੂੰ ਹੂੰ
ਪੰਜਾਬ ਦੇ ਲੋਕ ਬਿਹਤਰ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਵੋਟਾਂ ਪਾਈਆਂ ਤੇ ਅੱਜ ਉਹਨਾਂ ਨੇ ਦੱਸਤਾ ਕਿ ਅਸੀਂ ਪਹਿਲਿਆਂ ਵਰਗੇ ਹੀ ਆ, ਜੋ
ਜੀ। ਬਦਲਾਅ ਦਾ ਨਾਰਾ ਵੀ ਸੀ ਇੱਕ।
ਹੂੰ
ਹੂੰ
ਕੁਝ ਪਹਿਲਾਂ ਚੱਲਦਾ ਸੀ ਉਹੀ ਕੁਛ ਆ। ਤੇ ਭਾਜਪਾ ਜੋ ਕਹਿ ਰਹੀ ਆ ਕੇਂਦਰ 'ਚ ਬੈਠੀ, ਜਿਸ ਤਰ੍ਹਾਂ ਦਾ ਪੰਜਾਬ 'ਚ ਉਹ ਸਲੂਕ ਚਾਹੁੰਦੀ ਆ, ਬਿਨਾਂ ਸਰਕਾਰ ਬਣਾਇਆ ਭਾਜਪਾ ਸਾਰਾ ਕੁਝ ਭਗਵੰਤ ਮਾਨ ਤੋਂ ਕਰਵਾ ਰਹੀ।
ਹੂੰ ਜੀ। ਅਗਰ ਕੱਲ ਵਾਲੇ ਪ੍ਰੋਗਰਾਮ ਤੋਂ ਬਾਅਦ ਵੀ ਹਜੇ ਜੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਫਿਰ ਕਿੱਦਾਂ ਦੀ ਰਣਨੀਤੀ ਹੋ ਸਕਦੀ ਹੈ?
ਦੇਖੋ, ਕੱਲ ਵਾਲੇ ਮੀਟਿੰਗ ਪ੍ਰੋਗਰਾਮ ਤੋਂ ਬਾਅਦ ਹੀ ਅਸੀਂ ਉੱਥੇ ਜਥੇਬੰਦੀਆਂ ਦੀ ਮੀਟਿੰਗ ਜਿਹੜੀ ਰੱਖੀ ਹੋਈ ਆ ਤੇ ਇਕੱਤੀ ਤਰੀਕ ਨੂੰ ਜਿਹੜਾ ਹੈਗਾ ਉਸ ਵੀਰ ਦਾ ਭੋਗ ਆ।
ਜੀ। ਹੂੰ
ਇਕੱਤੀ ਤਰੀਕ ਨੂੰ ਭਗਵੰਤ ਮਾਨ ਸਰਕਾਰ ਨੇ ਨਸ਼ਾ ਖਤਮ ਕਰਨ ਦੀ ਤਰੀਕ ਮਿੱਥੀ ਹੋਈ ਹੈ ਪੰਜਾਬ ਦੇ ਵਿੱਚ।
ਹੂੰ ਜੀ
ਨਸ਼ਾ ਤਾਂ ਨਹੀਂ ਖਤਮ ਹੋਣਾਗਾ, ਇਕੱਤੀ ਤਰੀਕ ਨੂੰ ਉਸ ਨੌਜਵਾਨ ਦਾ ਭੋਗ ਜ਼ਰੂਰ ਜਿਹੜਾ ਹੈਗਾ ਉਹ ਪੈ ਜਾਣਾ। ਨਸ਼ਾ ਤਾਂ ਨਹੀਂ ਖਤਮ ਹੋਣਾਗਾ, ਪਰ ਇੱਕ ਮਾਪਿਆਂ ਦਾ ਪੁੱਤ ਖਤਮ ਹੋ ਗਿਆ, ਇੱਕ ਪੰਜ ਸਾਲਾਂ ਬੱਚੇ ਦਾ ਬਾਪ ਖਤਮ ਹੋ ਗਿਆ, ਤੇ ਪਤਾ ਨਹੀਂ ਕਿੰਨੇ ਪਰਿਵਾਰਾਂ ਦੀਆਂ ਉਮੀਦਾਂ ਖਤਮ ਜਿਹੜੀਆਂ ਨੇ ਉਹ ਕਰਤੀਆਂ।
ਬਿਲਕੁਲ। ਹੂੰ
ਨਸ਼ਾ ਇਹਨਾਂ ਤੋਂ ਖਤਮ ਨਹੀਂ ਹੋਣਾ, ਕਿਉਂਕਿ ਨਸ਼ਾ ਤਸਕਰਾਂ ਤੋਂ ਮੋਟਾ ਪੈਸਾ ਇਹਨਾਂ ਦੀ ਪੁਲਿਸ, ਇਹਨਾਂ ਦੇ ਸਿਆਸਤਦਾਨ ਜਿਹੜੇ ਖੁਦ ਲੈਂਦੇ।
ਪਰਿਵਾਰ ਜੀ, ਪਰਿਵਾਰ ਦੀ ਮੇਨ ਮੰਗ ਕੀ ਹੈ ਜਿਨ੍ਹਾਂ ਦੇ ਉੱਤੇ ਸਾਰਾ ਆਪਣਾ ਸੰਘਰਸ਼ ਚੱਲ ਰਿਹਾ?
ਦੇਖੋ, ਇੱਕ ਤਾਂ ਵੀ ਜਿੰਨੇ ਪੁਲਿਸ ਵਾਲੇ ਦੋਸ਼ੀ ਹੈ, ਉਹ ਚ ਸੀਆਈਏ ਸਟਾਫ ਦਾ ਇੰਚਾਰਜ ਸਾਰੇ, ਇਹਨਾਂ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਹੂੰ ਜੀ।
ਕਤਲ ਦਾ ਪਰਚਾ ਦਰਜ ਕਰਕੇ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾਣੇ ਚਾਹੀਦੇ ਆ।
ਹੂੰ
ਔਰ ਇਸ ਤੋਂ ਇਲਾਵਾ ਇਹ ਸਾਰੇ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਟਾਈਮ ਬਾਉਂਡ, ਕਿਉਂਕਿ ਪੁਲਿਸ ਤਾਂ ਨੇ ਤਾਂ ਪੁਲਿਸ ਨੂੰ ਬਚਾਉਣਾ ਹੈ।
ਜੀ। ਹੂੰ।
ਠੀਕ ਆ, ਸੋ ਪਰਿਵਾਰ, ਉਹਦੀ ਪਤਨੀ ਨੂੰ ਨੌਕਰੀ ਮਿਲਣੀ ਚਾਹੀਦੀ ਆ ਤੇ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਮਿਲਣਾ ਚਾਹੀਦਾ।
ਹੂੰ।
ਇਹ ਜਿਹੜੀਆਂ ਮੰਗਾਂ ਨੇ ਤੇ ਓਵਰਆਲ ਸਾਡਾ ਹੈਗਾ ਕਿ ਪੰਜਾਬ ਦੀ ਪੁਲਸੀਆ ਸਟੇਟ, ਜਿਹੜੀ ਪੁਲਿਸ ਦੀ ਦਹਿਸ਼ਤ ਆ, ਇਹਨੂੰ ਤੋੜਨ ਲਈ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਕਿਸੇ ਵੀ ਪੁਲਿਸ ਦੀ ਵਧੀਕੀ ਹੁੰਦੀ ਆ, ਉਹਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਉਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ।
ਜੀ, ਸ਼ੁਕਰੀਆ ਜੀ।
ਧੰਨਵਾਦ।